ਪਾਪਾ, ਪਾਪਾ, ਛੇਤੀ ਚੱਲੋ, ਮੰਮੀ ਤੁਹਾਨੂੰ ਬੁਲਾ ਰਹੀ ਹੈ। ਸੱਤ ਸਾਲ ਦੇ ਰੋਹਨ ਨੇ ਆ ਕੇ ਪ੍ਰਦੀਪ ਨੂੰ ਕਿਹਾ। ਕੀ ਹੋਇਆ, ਕਿਉਂ ਬੁਲਾ ਰਹੀ ਹੈ? ਪ੍ਰਦੀਪ ਨੇ ਆਪਣਾ ਮੋਟਰਸਾਈਕਲ ਸਾਫ਼ ਕਰਦੇ ਹੋਏ ਰੋਹਨ ਨੂੰ ਪੁੱਛਿਆ। ਉਹ ਦਾਦੀ ਕੁਝ ਬੋਲ ਨਹੀਂ ਰਹੀ, ਰੋਹਨ ਬਹੁਤ ਘਬਰਾ ਕੇ ਬੋਲਿਆ। ਕੀ? ਪ੍ਰਦੀਪ ਪਰੇਸ਼ਾਨ ਹੋ ਕੇ ਅੰਮਾ ਦੇ ਕਮਰੇ ਵੱਲ ਭੱਜਿਆ। ਕੀ ਹੋਇਆ ਅੰਮਾ ਨੂੰ? ਆਪਣੀ ਪਤਨੀ ਸੁਮਨ ਨੂੰ ਪੁੱਛਣ ਲੱਗਿਆ, ਜੋ ਕਮਰੇ ਵਿੱਚ ਪਹਿਲਾਂ ਹੀ ਅੰਮਾ ਜੀ ਦੇ ਕੋਲ ਬੈਠੀ ਸੀ। ਦੇਖੋ ਨਾ, ਅੰਮਾ ਜੀ ਕੁਝ ਬੋਲ ਹੀ ਨਹੀਂ ਰਹੀ। ਪ੍ਰਦੀਪ ਨੇ ਅੰਮਾ ਨੂੰ ਹੱਥ ਲਗਾ ਕੇ ਉਠਾਉਣਾ ਚਾਹਿਆ, ਪਰ ਇਹ ਕੀ, ਅੰਮਾ ਦੇ ਸਰੀਰ ਵਿੱਚ ਤਾਂ ਕੋਈ ਹਰਕਤ ਹੀ ਨਹੀਂ ਸੀ। ਬਹੁਤ ਹਿਲਾਇਆ ਡੁਲਾਇਆ, ਅੰਮਾ ਅੰਮਾ ਆਵਾਜ਼ਾਂ ਦਿੱਤੀਆਂ, ਪਰ ਕੋਈ ਫਾਇਦਾ ਨਹੀਂ। ਅੰਮਾ ਪਰਲੋਕ ਸਿਧਾਰ ਚੁੱਕੀ ਸੀ। ਸੁਮਨ ਦਿਖਾਵਾ ਕਰਨ ਲਈ ਰੋਈ ਜਾ ਰਹੀ ਸੀ ਤੇ ਪ੍ਰਦੀਪ ਨੂੰ ਕਹਿਣ ਲੱਗੀ, ਜਾਓ ਆਪਣੇ ਭਰਾਵਾਂ ਨੂੰ ਬੁਲਾ ਲਓ। ਹਾਂ, ਜਾ ਰਿਹਾ, ਕਹਿ ਕੇ ਪ੍ਰਦੀਪ ਬਾਹਰ ਵਿਹੜੇ ਵਿੱਚ ਆ ਗਿਆ ਤੇ ਸਾਰਿਆਂ ਨੂੰ ਅੰਮਾ ਦੇ ਕਮਰੇ ਵਿੱਚ ਆਉਣ ਲਈ ਆਵਾਜ਼ ਦਿੱਤੀ। ਪ੍ਰਦੀਪ ਦੀ ਆਵਾਜ਼ ਸੁਣ ਕੇ ਸਾਰੇ ਅੰਮਾ ਦੇ ਕਮਰੇ ਵੱਲ ਭੱਜੇ। ਮਮਤਾ ਜੀ, ਹਾਂ ਇਹ ਨਾਮ ਹੈ ਅੰਮਾ ਜੀ ਦਾ। ਪਤੀ ਬਲਰਾਜ ਸ਼ਰਮਾ ਬਿਜਲੀ ਵਿਭਾਗ ਵਿੱਚ ਕੰਮ ਕਰਦਾ ਸੀ। ਤਿੰਨ ਪੁੱਤ ਤੇ ਦੋ ਧੀਆਂ ਨੇ। ਵੱਡਾ ਸਾਰਾ ਘਰ, ਖੇਤੀਬਾੜੀ ਵੀ ਬਹੁਤ ਹੈ। ਰੁਪਏ ਪੈਸੇ ਦੀ ਕੋਈ ਕਮੀ ਨਹੀਂ। ਤਿੰਨੇ ਮੁੰਡਿਆਂ ਦਾ ਵਿਆਹ ਹੋ ਚੁੱਕਿਆ ਹੈ। ਧੀਆਂ ਆਪਣੀ ਘਰ ਗ੍ਰਸਤੀ ਵਿੱਚ ਰੁੱਝ ਚੁੱਕੀਆਂ ਨੇ। ਤਿੰਨ ਮੁੰਡੇ, ਤਿੰਨ ਨੂੰਹਾਂ, ਪੋਤੇ ਪੋਤੀਆਂ ਨਾਲ ਭਰਿਆ ਪੁਰਿਆ ਪਰਿਵਾਰ ਹੈ ਅੰਮਾ ਜੀ ਦਾ। ਪੂਰੇ ਘਰ ਵਿੱਚ ਅੰਮਾ ਜੀ ਦਾ ਹੀ ਰਾਜ ਚੱਲਦਾ ਸੀ। ਸਾਰੇ ਲੋਕ ਇਕੱਠੇ ਰਹਿੰਦੇ ਨੇ। ਕੋਈ ਵੀ ਕੰਮ ਬਿਨਾਂ ਉਹਨਾਂ ਦੀ ਮਰਜ਼ੀ ਤੋਂ ਨਹੀਂ ਸੀ ਹੁੰਦਾ, ਪਰ ਕੁਦਰਤ ਦੀ ਮਰਜ਼ੀ ਅੱਗੇ ਕੋਈ ਕੁਝ ਨਹੀਂ ਕਰ ਸਕਦਾ। ਸ਼ਾਇਦ ਕੁਦਰਤ ਨੂੰ ਅੰਮਾ ਜੀ ਦੀ ਖੁਸ਼ੀ ਰਾਸ ਨਾ ਆਈ, ਜਾਂ ਪਤਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ ਅੰਮਾ ਜੀ ਦੀਆਂ ਖੁਸ਼ੀਆਂ ਨੂੰ। ਬਲਰਾਜ ਸ਼ਰਮਾ ਦੀ ਹਾਰਟ ਅਟੈਕ ਨਾਲ ਅਚਾਨਕ ਮੌਤ ਹੋ ਗਈ। ਅੰਮਾ ਜੀ ਤੇ ਤਾਂ ਮੰਨੋ ਦੁੱਖਾਂ ਦਾ ਪਹਾੜ ਹੀ ਡਿੱਗ ਪਿਆ। ਪਿਤਾ ਦੇ ਗੁਜ਼ਰਨ ਤੋਂ ਛੇ ਮਹੀਨੇ ਬਾਅਦ ਹੀ ਤਿੰਨੇ ਮੁੰਡਿਆਂ ਨੇ ਘਰ ਦਾ ਬਟਵਾਰਾ ਕਰ ਲਿਆ। ਪੂਰੇ ਘਰ ਤੇ ਤਿੰਨਾਂ ਮੁੰਡਿਆਂ ਦਾ ਕਬਜ਼ਾ ਸੀ। ਅੰਮਾ ਜੀ ਦੇ ਹਿੱਸੇ ਵਿੱਚ ਆਈ ਇੱਕ ਛੋਟੀ ਜਿਹੀ ਕੋਠੜੀ, ਜਿੱਥੇ ਉਹਨਾਂ ਦਾ ਸਾਰਾ ਸਮਾਨ ਪਹੁੰਚਾ ਦਿੱਤਾ ਗਿਆ। ਸਮਾਨ ਦੇ ਨਾਮ ਤੇ ਬਸ ਕੁਝ ਕੱਪੜੇ ਤੇ ਇੱਕ ਬਿਸਤਰਾ। ਹੁਣ ਮੁੰਡੇ ਹੀ ਖੇਤੀਬਾੜੀ ਦਾ, ਰਾਸ਼ਨ ਪਾਣੀ ਦਾ ਹਿਸਾਬ ਕਿਤਾਬ ਰੱਖਦੇ। ਅੰਮਾ ਜੀ ਨੂੰ ਮਿਲਣ ਵਾਲੀ ਪੈਨਸ਼ਨ ਵੀ ਤਿੰਨੇ ਮੁੰਡੇ ਘਰ ਖਰਚ ਦੇ ਕੰਮ ਆਊ ਕਹਿ ਕੇ ਉਹਨਾਂ ਤੋਂ ਲੈ ਲੈਂਦੇ।
ਅੰਮਾ ਜੀ ਦੇ ਕੋਲ ਪੈਸਾ ਨਹੀਂ ਸੀ ਛੱਡਦੇ। ਅੰਮਾ ਜੀ ਦੇ ਖਾਣ ਪੀਣ ਦਾ ਵੀ ਬਟਵਾਰਾ ਹੋ ਚੁੱਕਿਆ ਸੀ। ਸਵੇਰ ਦੀ ਚਾਹ ਪਾਣੀ ਬੜੀ ਬਹੂ ਵੱਲ, ਦੁਪਹਿਰ ਦੀ ਰੋਟੀ ਵਿਚਕਾਰਲੀ ਵੱਲ ਤੇ ਰਾਤ ਦੀ ਰੋਟੀ ਛੋਟੀ ਨੂੰਹ ਤੋਂ ਮਿਲਦੀ ਸੀ। ਉਹ ਵੀ ਇੱਕ ਵਾਰ ਦੇਣ ਤੋਂ ਬਾਅਦ ਦੁਬਾਰਾ ਕੋਈ ਨਹੀਂ ਸੀ ਪੁੱਛਦਾ। ਅੰਮਾ ਜੀ ਤਿੰਨੇ ਨੂੰਹਾਂ ਦੇ ਕੰਮ ਕਰਦੀ, ਪਰ ਆਪਣੀ ਇੱਛਾ ਨਾਲ ਕੁਝ ਖਾ ਨਹੀਂ ਸੀ ਸਕਦੀ, ਨਾ ਹੀ ਕਿਸੇ ਸਮਾਨ ਨੂੰ ਹੱਥ ਲਗਾ ਸਕਦੀ ਸੀ। ਜੇ ਘਰ ਵਿੱਚ ਕੋਈ ਮਹਿਮਾਨ ਆ ਜਾਂਦਾ ਤਾਂ ਅੰਮਾ ਜੀ ਨੂੰ ਆਪਣੇ ਕਮਰੇ ਵਿੱਚ ਹੀ ਰਹਿਣ ਦੀ ਸਖਤ ਹਿਦਾਇਤ ਦਿੱਤੀ ਜਾਂਦੀ। ਜੇ ਭੁੱਲ ਕੇ ਵੀ ਮਹਿਮਾਨ ਦੇ ਆਉਣ 'ਤੇ ਸਾਹਮਣੇ ਆ ਜਾਂਦੀ ਤਾਂ ਤਾਨਿਆਂ ਦੀ ਬੌਛਾਰ ਸ਼ੁਰੂ ਹੋ ਜਾਂਦੀ। ਇੱਕ ਵਾਰ ਬੜੀ ਨੂੰਹ ਦੇ ਕੋਈ ਰਿਸ਼ਤੇਦਾਰ ਆਏ। ਅੰਮਾ ਜੀ ਉੱਥੇ ਬੈਠ ਕੇ ਸਬਜ਼ੀ ਕੱਟ ਰਹੀ ਸੀ। ਮਹਿਮਾਨ ਨੇ ਬਹੁਤ ਵਾਰ ਕਿਹਾ ਤਾਂ ਜਾ ਕੇ ਅੰਮਾ ਜੀ ਨੇ ਇੱਕ ਬਿਸਕਿਟ ਲੈ ਕੇ ਖਾ ਲਿਆ। ਤਾਂ ਬੜੀ ਬਹੂ ਨੇ ਕਿੰਨਾ ਕੁਝ ਸੁਣਾਇਆ ਸੀ ਕਿ ਇਸ ਉਮਰ ਵਿੱਚ ਜ਼ੁਬਾਨ 'ਤੇ ਲਗਾਮ ਨਹੀਂ, ਚਟੋਰੇਪਨ ਦੀ ਵੀ ਹੱਦ ਪਾਰ ਕਰ ਦਿੱਤੀ। ਮਹਿਮਾਨਾਂ ਦੇ ਸਾਹਮਣੇ ਮੇਰੀ ਨੱਕ ਕਟਵਾ ਦਿੱਤੀ ਕਿ ਅਸੀਂ ਕੁਝ ਖਾਣ ਨੂੰ ਨਹੀਂ ਦਿੰਦੇ ਤੇ ਹੋਰ ਪਤਾ ਨਹੀਂ ਕੀ ਕੁਝ। ਉਸ ਤੋਂ ਬਾਅਦ ਅੰਮਾ ਜੀ ਨੂੰ ਸਖਤ ਹਦਾਇਤ ਮਿਲੀ ਕਿ ਮਹਿਮਾਨਾਂ ਦੇ ਆਉਣ 'ਤੇ ਆਪਣੇ ਕਮਰੇ ਵਿੱਚੋਂ ਬਾਹਰ ਨਾ ਨਿਕਲਣ। ਅੰਮਾ ਜੀ ਬਹੁਤ ਦੁਖੀ ਹੁੰਦੀ, ਪਰ ਕਿਸ ਨੂੰ ਕਹਿੰਦੀ। ਮੁੰਡਿਆਂ ਨੂੰ ਕਿਹਾ, ਪੁੱਤ ਪੈਨਸ਼ਨ ਦੇ ਪੈਸੇ ਤਾਂ ਮੇਰੇ ਕੋਲ ਰਹਿਣ ਦਿਆ ਕਰੋ। ਪਰ ਤਿੰਨਾਂ ਨੇ ਟਕੇ ਦਾ ਜਵਾਬ ਦੇ ਦਿੱਤਾ ਕਿ ਇਸ ਉਮਰ ਵਿੱਚ ਪੈਸੇ ਦਾ ਕੀ ਕਰੋਗੇ, ਬਣੀ ਬਣਾਈ ਰੋਟੀ ਮਿਲ ਰਹੀ ਹੈ, ਪਾਉਣ ਨੂੰ ਕੱਪੜੇ ਮਿਲ ਰਹੇ ਨੇ ਤੇ ਰਹਿਣ ਨੂੰ ਮੰਜਾ, ਤਾਂ ਤੁਸੀਂ ਪੈਸਿਆਂ ਦਾ ਕੀ ਕਰਨਾ ਹੈ। ਸੁਣ ਕੇ ਅੰਮਾ ਚੁੱਪ ਹੋ ਗਈ। ਪਰ ਅੰਮਾ ਜੀ ਸਵੈਮਾਨੀ ਸੀ। ਕੁੜੀਆਂ ਨੂੰ ਕਦੇ ਕੁਝ ਨਾ ਕਹਿੰਦੀ, ਨਾ ਹੀ ਆਪਣੀ ਕੋਈ ਦੁੱਖ ਤਕਲੀਫ ਉਹਨਾਂ ਨੂੰ ਦੱਸਦੀ। ਆਪਣੇ ਘਰ ਵਿੱਚ ਹੀ ਜਿਵੇਂ ਗੁਜ਼ਰ ਹੋ ਰਹੀ ਸੀ, ਬਸ ਜ਼ਿੰਦਗੀ ਗੁਜ਼ਾਰ ਰਹੀ ਸੀ। ਇੱਧਰ ਕੁਝ ਦਿਨਾਂ ਤੋਂ ਉਹਨਾਂ ਦੀ ਤਬੀਅਤ ਹੁਣ ਠੀਕ ਨਹੀਂ ਸੀ ਚੱਲ ਰਹੀ। ਮੁੰਡਿਆਂ ਨੂੰ ਕਿਹਾ ਕਿ ਡਾਕਟਰ ਨੂੰ ਦਿਖਾ ਦੇਵੋ, ਪਰ ਕਿਸੇ ਨੇ ਵੀ ਧਿਆਨ ਨਾ ਦਿੱਤਾ। ਅੰਮਾ ਜੀ ਦੀ ਹਾਲਤ ਜ਼ਿਆਦਾ ਵਿਗੜੀ ਤਾਂ ਨੇੜੇ ਦੀ ਡਿਸਪੈਂਸਰੀ ਤੋਂ ਹੀ ਦਵਾਈ ਲਿਆ ਕੇ ਦੇ ਦਿੱਤੀ, ਪਰ ਅੰਮਾ ਜੀ ਦੀ ਹਾਲਤ ਵਿੱਚ ਕੋਈ ਜ਼ਿਆਦਾ ਸੁਧਾਰ ਨਾ ਆਇਆ। ਨੂੰਹਾਂ ਨੂੰ ਸਿਵਾਏ ਖਾਣਾ ਪਹੁੰਚਾਉਣ ਤੋਂ ਬਿਨਾਂ ਉਹਨਾਂ ਨਾਲ ਹੋਰ ਕੋਈ ਮਤਲਬ ਨਹੀਂ ਸੀ। ਅੰਮਾ ਆਪਣੇ ਕਮਰੇ ਵਿੱਚ ਹੀ ਸਿਮਟ ਕੇ ਰਹਿ ਗਈ। ਕਦੇ-ਕਦੇ ਮੁੰਡੇ ਹਾਲ-ਚਾਲ ਲੈ ਲੈਂਦੇ। ਪੋਤੇ-ਪੋਤੀਆਂ ਵੀ ਕਮਰੇ ਵਿੱਚ ਕਦੇ-ਕਦੇ ਆ ਕੇ ਰੋਟੀ ਦੇ ਜਾਂਦੇ ਜਾਂ ਫਿਰ ਜੂਠੇ ਬਰਤਨ ਚੱਕ ਕੇ ਲੈ ਜਾਂਦੇ। ਬਸ ਇਸ ਤੋਂ ਬਿਨਾਂ ਕੋਈ ਉਹਨਾਂ ਨਾਲ ਮਤਲਬ ਨਹੀਂ ਸੀ ਕਿਸੇ ਨੂੰ। ਅੱਜ ਜਦ ਬੜੀ ਨੂੰਹ ਚਾਹ ਲੈ ਕੇ ਗਈ ਤਾਂ ਅੰਮਾ ਜੀ ਦੀ ਹਾਲਤ ਵੇਖ ਕੇ ਆਪਣੇ ਘਰ ਵਾਲੇ ਨੂੰ ਬੁਲਾਇਆ। ਉਦੋਂ ਤੱਕ ਤਾਂ ਅੰਮਾ ਜੀ ਸਵਰਗ ਸਿਧਾਰ ਚੁੱਕੀ ਸੀ। ਉਹਨਾਂ ਦਾ ਨਿਰਜੀਵ ਸਰੀਰ ਵਿਹੜੇ ਵਿੱਚ ਰੱਖ ਦਿੱਤਾ ਗਿਆ। ਧੀਆਂ ਨੂੰ ਖਬਰ ਦੇ ਦਿੱਤੀ।
ਉਹ ਵੀ ਸਾਰੇ ਪਰਿਵਾਰ ਦੇ ਨਾਲ ਉੱਥੇ ਆ ਗਈਆਂ। ਰੋ ਰੋ ਕੇ ਧੀਆਂ ਦਾ ਬੁਰਾ ਹਾਲ ਸੀ ਕਿ ਮਾਂ ਮਰਦੇ ਮਰਦੇ ਮਰ ਗਈ, ਪਰ ਕਿਸੇ ਨੂੰ ਵੀ ਆਪਣੀ ਦੁੱਖ ਪਰੇਸ਼ਾਨੀ ਨਹੀਂ ਦੱਸੀ, ਨਾ ਹੀ ਸਾਡੇ ਕੋਲ ਰਹਿਣ ਗਈ। ਆਖਦੀ ਸੀ ਧੀਆਂ ਦੇ ਘਰ ਜਾ ਕੇ ਰਹਿਣਾ ਸ਼ੋਭਾ ਨਹੀਂ ਦਿੰਦਾ। ਹੁਣ ਅੰਮਾ ਜੀ ਦੇ ਅੰਤਿਮ ਸੰਸਕਾਰ ਦੀ ਤਿਆਰੀ ਹੋਣੀ ਸੀ, ਪਰ ਕਮਰੇ ਦੇ ਅੰਦਰ ਤਾਂ ਅੱਡ ਹੀ ਕੋਈ ਕੋਹਰਾਮ ਮੱਚਿਆ ਹੋਇਆ ਸੀ ਕਿ ਅੰਤਿਮ ਸੰਸਕਾਰ ਕਿਵੇਂ ਹੋਵੇ, ਕਿੰਨਾ ਖਰਚ ਹੋਵੇਗਾ, ਕਿਵੇਂ ਕੀਤਾ ਜਾਵੇ। ਤਿੰਨੋਂ ਮੁੰਡੇ ਨੂੰਹਾਂ ਵਿੱਚ ਬਹਿਸ ਚੱਲ ਰਹੀ ਸੀ। ਵੱਡਾ ਬੋਲਿਆ, ਮੈਂ ਤਾਂ ਕਹਿਣਾ ਕਿ ਜਿੰਨਾ ਵੀ ਖਰਚ ਹੋਵੇ ਆਪਾਂ ਤਿੰਨੇ ਬਰਾਬਰ ਵੰਡ ਲਵਾਂਗੇ। ਵਿਚਕਾਰ ਵਾਲਾ ਮੁੰਡਾ ਬੋਲਿਆ, ਨਾ ਵੀਰੇ, ਮੇਰੇ ਕੋਲ ਇੰਨਾ ਪੈਸਾ ਨਹੀਂ, ਮੈਂ ਤਾਂ ਕਹਿਣਾ ਕਿ ਘੱਟ ਤੋਂ ਘੱਟ ਖਰਚ ਕਰੋ। ਛੋਟਾ ਬੋਲਿਆ, ਕਿਉਂ ਨਾ ਆਪਾਂ ਅੰਮਾ ਨੂੰ ਸਰਕਾਰੀ ਸ਼ਮਸ਼ਾਨ ਘਾਟ ਲੈ ਜਾਈਏ, ਉੱਥੇ ਖਰਚ ਵੀ ਘੱਟ ਹੋਵੇਗਾ। ਵੱਡਾ ਬੋਲਿਆ, ਪਰ ਸਮਾਜ ਬਰਾਦਰੀ ਵਿੱਚ ਮੂੰਹ ਦਿਖਾਉਣਾ ਤਾਂ ਖਰਚ ਤਾਂ ਕਰਨਾ ਹੀ ਪਵੇਗਾ। ਅੰਤਿਮ ਸੰਸਕਾਰ ਦਾ ਸਮਾਨ, ਪੰਡਿਤ ਦਾ ਰੋਟੀ ਪਾਣੀ ਦਾ ਖਰਚ, ਕਿਰਿਆ ਕਰਮ ਦਾ ਖਰਚ ਮਿਲਾ ਕੇ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਤਾਂ ਲੱਗ ਹੀ ਜਾਣਗੇ। ਵਿਚਕਾਰ ਵਾਲਾ ਮੁੰਡਾ ਬੋਲਿਆ, ਪਰ ਹਜੇ ਤਾਂ ਮੇਰੇ ਕੋਲ ਇੰਨੇ ਪੈਸੇ ਨਹੀਂ, ਤੁਸੀਂ ਆਪਣੇ ਕੋਲੋਂ ਪੈਸੇ ਲਗਾ ਲਵੋ, ਮੈਂ ਬਾਅਦ ਵਿੱਚ ਦੇ ਦੇਵਾਂਗਾ। ਛੋਟਾ ਮੁੰਡਾ ਬੋਲਿਆ, ਮੇਰੇ ਕੰਮ ਵਿੱਚ ਤਾਂ ਹਜੇ ਉਂਝ ਹੀ ਬਹੁਤ ਮੰਦੀ ਚੱਲ ਰਹੀ ਹੈ ਅਤੇ ਹੁਣ ਤਾਂ ਅੰਮਾ ਦੀ ਪੈਨਸ਼ਨ ਵੀ ਆਉਣੀ ਬੰਦ ਹੋ ਜਾਵੇਗੀ, ਉਹ ਅੱਡ ਤੋਂ ਨੁਕਸਾਨ ਹੋਇਆ। ਬਾਹਰ ਸਭ ਸਮਾਨ ਆਉਣ ਦਾ ਇੰਤਜ਼ਾਰ ਕਰ ਰਹੇ ਸੀ ਤੇ ਅੰਦਰ ਖਰਚ ਕੌਣ ਕਰੇ ਤੇ ਬਹਿਸ ਹੋ ਰਹੀ ਸੀ। ਤਿੰਨਾਂ ਵਿੱਚੋਂ ਕੋਈ ਵੀ ਖਰਚ ਕਰਨ ਨੂੰ ਤਿਆਰ ਹੀ ਨਹੀਂ ਸੀ। ਤਿੰਨੇ ਮੁੰਡੇ ਮਿਲ ਕੇ ਵੀ ਇੱਕ ਮਾਂ ਦੇ ਅੰਤਿਮ ਸੰਸਕਾਰ ਦਾ ਸਮਾਨ ਨਹੀਂ ਸੀ ਲਿਆ ਪਾ ਰਹੇ। ਬਹਿਸ ਦੀਆਂ ਆਵਾਜ਼ਾਂ ਬਾਹਰ ਤੱਕ ਆ ਰਹੀਆਂ ਸੀ। ਦੁਪਹਿਰ ਹੋ ਗਈ, ਪਰ ਕੋਈ ਨਤੀਜਾ ਨਾ ਨਿਕਲਿਆ। ਅੰਮਾ ਜੀ ਦਾ ਨਿਰਜੀਵ ਸਰੀਰ ਅੰਤਿਮ ਵਿਦਾਈ ਦਾ ਇੰਤਜ਼ਾਰ ਕਰ ਰਿਹਾ ਸੀ। ਲੋਕਾਂ ਵਿੱਚ ਘੁਸਰ-ਮੁਸਰ ਸ਼ੁਰੂ ਹੋ ਗਈ। ਉਸ ਵਕਤ ਇੱਕ ਵਿਅਕਤੀ ਨੇ ਆ ਕੇ ਵੱਡੇ ਮੁੰਡੇ ਨੂੰ ਆਵਾਜ਼ ਦਿੱਤੀ। ਪ੍ਰਦੀਪ ਨੂੰ ਬਾਹਰ ਬੁਲਾਇਆ ਗਿਆ। ਉਸ ਵਿਅਕਤੀ ਨੇ ਸਭ ਦੇ ਸਾਹਮਣੇ ਪ੍ਰਦੀਪ ਦੇ ਹੱਥ ਤੇ ਇੱਕ ਲੱਖ ਰੁਪਏ ਰੱਖੇ ਅਤੇ ਬੋਲਿਆ, ਇਹਨਾਂ ਪੈਸਿਆਂ ਨਾਲ ਅੰਮਾ ਜੀ ਦਾ ਅੰਤਿਮ ਸੰਸਕਾਰ ਦਾ ਸਮਾਨ ਲੈ ਆਓ ਅਤੇ ਬਾਕੀ ਖਰਚ ਵੀ ਇਸ ਵਿੱਚੋਂ ਹੀ ਹੋ ਜਾਵੇਗਾ। ਪਰ ਮੈਂ ਇਹ ਪੈਸੇ ਕਿਵੇਂ ਲੈ ਸਕਦਾ ਤੇ ਉਧਾਰ ਦੇ ਪੈਸਿਆਂ ਨਾਲ ਅੰਮਾ ਜੀ ਦੀ ਵਿਦਾਈ? ਨਾ ਨਾ, ਇਹ ਨਹੀਂ ਹੋ ਸਕਦਾ। ਪ੍ਰਦੀਪ ਹੈਰਾਨ ਹੁੰਦਾ ਹੋਇਆ ਬੋਲਿਆ, ਇਹ ਪੈਸੇ ਉਧਾਰ ਨਹੀਂ ਦੇ ਰਿਹਾ, ਬਲਕਿ ਉਧਾਰ ਚੁਕਤਾ ਕਰ ਰਿਹਾ, ਵਿਅਕਤੀ ਨੇ ਜਵਾਬ ਦਿੱਤਾ।
ਪਰ ਕਿਹੜਾ ਉਧਾਰ? ਸਾਨੂੰ ਤਾਂ ਇਸ ਬਾਰੇ ਕੁਝ ਪਤਾ ਨਹੀਂ, ਪ੍ਰਦੀਪ ਹੈਰਾਨ ਹੁੰਦਾ ਹੋਇਆ ਬੋਲਿਆ। ਮੈਂ ਤੁਹਾਡੇ ਪਿਤਾ ਜੀ ਤੋਂ ਸੱਤਰ ਹਜ਼ਾਰ ਰੁਪਏ ਉਧਾਰ ਲਏ ਸੀ ਆਪਣੀ ਧੀ ਦੇ ਵਿਆਹ ਵਾਸਤੇ। ਉਹਨਾਂ ਦੇ ਜਾਣ ਤੋਂ ਬਾਅਦ ਜਦ ਮੈਂ ਅੰਮਾ ਜੀ ਨੂੰ ਪੈਸੇ ਵਾਪਸ ਕਰਨੇ ਚਾਹੇ ਤਾਂ ਉਹਨਾਂ ਨੇ ਕਿਹਾ ਕਿ ਹਜੇ ਇਹ ਪੈਸੇ ਆਪਣੇ ਕੋਲ ਰੱਖ, ਜਦੋਂ ਮੈਨੂੰ ਜ਼ਰੂਰਤ ਹੋਵੇਗੀ ਤਾਂ ਵਿਆਜ ਲਗਾ ਕੇ ਦੇ ਦੇਵੀਂ। ਉਦੋਂ ਦੇ ਇਹ ਪੈਸੇ ਮੈਂ ਸੰਭਾਲ ਕੇ ਰੱਖ ਰਿਹਾ ਸੀ ਤੇ ਅੱਜ ਤੱਕ ਦਾ ਵਿਆਜ ਲਗਾ ਕੇ ਇਹ ਇੱਕ ਲੱਖ ਹੋ ਗਏ ਨੇ। ਅੱਜ ਅੰਮਾ ਜੀ ਦੇ ਦੇਹਾਂਤ ਦੀ ਖਬਰ ਮਿਲੀ ਤਾਂ ਮੈਨੂੰ ਲੱਗਿਆ ਕਿ ਅੱਜ ਉਹਨਾਂ ਦੀ ਜ਼ਰੂਰਤ ਦਾ ਟਾਈਮ ਆ ਗਿਆ। ਇਹਨਾਂ ਪੈਸਿਆਂ ਨੂੰ ਅੰਮਾ ਜੀ ਦੀ ਅੰਤਿਮ ਵਿਦਾਈ ਵਿੱਚ ਲਗਾ ਦੇਵੋ ਤਾਂ ਕਿ ਉਹਨਾਂ ਦੀ ਅੰਤਿਮ ਵਿਦਾਈ ਆਤਮ ਸਨਮਾਨ ਨਾਲ ਹੋ ਸਕੇ। ਸ਼ਾਇਦ ਅੰਮਾ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਮੇਰੇ ਮੁੰਡੇ ਕਿਸੇ ਕੰਮ ਦੇ ਨਹੀਂ, ਇਸ ਲਈ ਉਹਨਾਂ ਨੇ ਆਪਣੇ ਆਖਰੀ ਵਕਤ ਦਾ ਇੰਤਜ਼ਾਮ ਪਹਿਲਾਂ ਹੀ ਕਰਕੇ ਰੱਖਿਆ ਹੋਇਆ ਸੀ ਤਾਂ ਕਿ ਕਿਸੇ ਤੇ ਵੀ ਉਹਨਾਂ ਦੀ ਮੌਤ ਦਾ ਭਾਰ ਨਾ ਪਵੇ ਤੇ ਉਹ ਸਨਮਾਨ ਨਾਲ ਇਸ ਸੰਸਾਰ ਤੋਂ ਵਿਦਾਈ ਲੈ ਸਕਣ। ਉੱਥੇ ਮੌਜੂਦ ਲੋਕਾਂ ਵਿੱਚੋਂ ਇੱਕ ਵਿਅਕਤੀ ਨੇ ਕਿਹਾ। ਸਾਰਿਆਂ ਦੀਆਂ ਅੱਖਾਂ ਨਮ ਸੀ ਤੇ ਤਿੰਨੇ ਮੁੰਡੇ ਤੇ ਨੂੰਹਾਂ ਦੇ ਸਿਰ ਸ਼ਰਮ ਨਾਲ ਝੁਕੇ ਹੋਏ ਸੀ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਚੰਗੀ ਲੱਗੀ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।